ਵੇਖੋ, ਲੀਡਰ ਹਰ ਪਾਰਟੀ 'ਚ, ਕਿਸੇ ਨੂੰ ਸ਼ੇਰੋ ਸ਼ਾਇਰੀ ਬੜੀ ਤਕੜੀ ਆਉਂਦੀ ਹੈ, ਕੋਈ ਚੁਟਕਲੇ ਬੜੇ ਵਧੀਆ ਸੁਣਾ ਦਿੰਦਾ ਹੈ, ਕੋਈ ਅਖਾਣ ਬੜੇ ਸੁਣਾਉਂਦਾ ਹੈ, ਕੋਈ ਭਾਸ਼ਣ ਬੜੇ ਤਕੜੇ ਦਿੰਦਾ ਹੈ, ਪਰ ਮੈਨੂੰ ਇੱਕ ਲੀਡਰ ਦਿਖਾ ਦਿਓ ਜਿਹਨੇ ਸੁਖਬੀਰ ਸਿੰਘ ਬਾਦਲ ਜਿੰਨਾ ਕੰਮ ਕੀਤਾ। ਤੇ ਹੁਣ ਪੰਜਾਬ ਦੇ ਲੋਕਾਂ ਨੇ ਇਸ ਗੱਲ ਦਾ ਫੈਸਲਾ ਕਰਨਾ ਹੈ, ਚੁਟਕਲਿਆਂ ਵਾਲਾ ਚਾਹੀਦਾ ਹੈ, ਸ਼ੇਰੋ ਸ਼ਾਇਰੀ ਵਾਲਾ ਚਾਹੀਦਾ ਹੈ, ਗੱਲਾਂ ਵਾਲਾ, ਭਾਸ਼ਣਾਂ ਵਾਲਾ ਚਾਹੀਦਾ ਕਿ ਕੰਮ ਵਾਲਾ ਚਾਹੀਦਾ। You have to choose now.
ਓ ਜੱਟ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ ਐ ਨੀ ਜੱਟ ਦਾ ਮੁਕਾਬਲਾ, ਦੱਸ ਮੈਨੂੰ ਕਿੱਥੇ ਐ ਨੀ ਜੱਟ ਦਾ ਮੁਕਾਬਲਾ, ਦੱਸ ਮੈਨੂੰ ਕਿੱਥੇ ਤੇਰੇ ਜੱਟ ਦਾ ਮੁਕਾਬਲਾ, ਦੱਸ ਮੈਨੂੰ ਕਿੱਥੇ ਐ ਨੀ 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 ਜੱਟ ਦਾ ਮੁਕਾਬਲਾ। ਓ ਫੋਰਨ ਸਟਾਰ ਜਿਹੜੇ ਤੇਰੇ ਪਿੱਛੇ ਪਿੱਛੇ ਐ ਨੀ ਜੱਟ ਦਾ ਮੁਕਾਬਲਾ, ਦੱਸ ਮੈਨੂੰ ਕਿੱਥੇ ਐ ਨੀ ਜੱਟ ਦਾ ਮੁਕਾਬਲਾ, ਦੱਸ ਮੈਨੂੰ ਕਿੱਥੇ ਐ ਨੀ ਜੱਟ ਦਾ ਮੁਕਾਬਲਾ, ਜੱਟ ਦਾ ਮੁਕਾਬਲਾ, ਦੱਸ ਮੈਨੂੰ ਕਿੱਥੇ ਐ ਨੀ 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 ਜੱਟ ਦਾ ਮੁਕਾਬਲਾ। ਓ ਫੋਰਨ ਸਟਾਰ ਜਿਹੜੇ ਤੇਰੇ ਪਿੱਛੇ ਪਿੱਛੇ ਐ ਨੀ ਜੱਟ ਦਾ ਮੁਕਾਬਲਾ, ਦੱਸ ਮੈਨੂੰ ਕਿੱਥੇ ਐ ਨੀ ਜੱਟ ਦਾ ਮੁਕਾਬਲਾ, ਦੱਸ ਮੈਨੂੰ ਕਿੱਥੇ ਐ ਨੀ ਜੱਟ ਦਾ ਮੁਕਾਬਲਾ।